ਮੁੱਖ ਮੰਤਰੀ ਸਾਹਿਬ ਮੁਖਵਦੀ ਸਾਹਿਬ ਬੋਲਣਗੇ ਜੀ ਬਹੁਤ-ਬਹੁਤ ਬਹੁਤ-ਬਹੁਤ ਧੰਨਵਾਦ ਸਪੀਕਰ ਸਾਹਿਬ ਅ ਤੁਸੀਂ ਮੈਨੂੰ ਇਸ ਮੁਕੱਦਸ ਹਾਊਸ ਦੇ ਵਿੱਚ ਬੋਲਣ ਦਾ ਮੌਕਾ ਦਿੱਤਾ ਹੈ ਤੇ ਅ ਰਣੇ ਕਮੈਂਟਰੀ ਨਾ ਕੀਤੀ ਜਾਵੇ ਮੈਂ ਟ੍ਰੈਜਰੀ ਬੈਂਚਸ ਨੂੰ ਬੇਨਤੀ ਕਰਦਾ ਬਹੁਤ-ਬਹੁਤ ਜੀ ਲੋਕ ਤੁਸੀਂ ਸਾਹਿਬ ਬੋਲ ਰਹੇ ਲੈਟ ਹਿਮ ਸਪੀਕ ਜੀ BBMB ਤੇ ਬਹਿਸ ਚੱਲ ਰਹੀ ਹੈ ਬੜਾ ਪਿਛਲੇ ਦਿਨੀ ਆਲ ਪਾਰਟੀ ਮੀਟਿੰਗ ਵੀ ਹੋਈ ਸੀ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਨੁਮਾਇंदे ਆਏ ਤੇ ਉਹਨਾਂ ਨੇ ਸਹਿਮਤੀ ਵੀ ਦਿੱਤੀ ਕਿ ਹਾਂ ਅਸੀਂ ਇਸ ਮਾਮਲੇ 'ਚ ਤੁਹਾਡੇ ਨਾਲ ਹਾਂ ਕਿਉਂਕਿ ਪੰਜਾਬ ਦੇ ਪਾਣੀ ਦਾ ਮਸਲਾ ਹੈ ਪਰਸੋਂ ਵੀ ਮੈਂ ਦਿੱਲੀ ਗਿਆ ਹੋਇਆ ਸੀਗਾ ਤੇ एसवाईएल दी मीटिंग सी ਤੁਸੀਂ ਕੁਛ ਨਹੀਂ ਕਹਿੰਦੇ ਹੋ ਨਹੀਂ ਕੁਛ ਕਹਿੰਦੇ ਹੋ एसवाईएल ਤੇ ਮਾਨਯੋਗ ਜਲ ਸ਼ਕਤੀ ਮੰਤਰੀ ਸੀ ਆਰ ਪਾਟਿਲ ਸਾਹਿਬ ਮਾਨਯੋਗ ਮੁੱਖ ਮੰਤਰੀ ਹਰਿਆਣਾ ਸੈਣੀ ਸਾਹਿਬ ਮੀਟਿੰਗ ਸੀ ਸਾਰੇ ਅਫਸਰ ਉੱਥੇ ਮੌਜੂਦ ਸੀ ਪਾਣੀ ਤੇ 2-3 ਘੰਟੇ ਡਿਬੇਟ ਚੱਲੀ ਸਪੀਕਰ ਸਾਹਿਬ ਜਦੋਂ ਅਫਸਰ ਪ੍ਰੈਜੈਂਟੇਸ਼ਨ ਦਿੰਦੇ ਨੇ 1955 ਤੋਂ ਸ਼ੁਰੂ ਕਰ ਲੈਂਦੇ ਆ ਜੀ ਉਹ 1955 ਚਾਹੇ ਹੋ ਗਿਆ ਜੀ ਫਿਰ 1900 ਕਾਟ ਚਾਹੇ ਹੋ ਗਿਆ ਜੀ 1962 ਚਾਹੇ ਹੋ ਗਿਆ ਜੀ 66 ਚਾਹੇ ਹੋ ਗਿਆ ਜੀ 70 ਚਾਹੇ ਹੋ ਗਿਆ ਅਜੇ ਤਾਂ ਜੰਮੇ ਹੀ ਨਹੀਂ ਸਰ ਉਦੋਂ ਅਜੇ ਤਾਂ 75 ਮਾੜ ਲਾਂ ਜੀ ਵੀ ਉਦੋਂ ਉਦੋਂ ਬਾਅਦ ਦੀਆਂ ਗੱਲਾਂ ਕਰ ਲਈਏ ਉਦੋਂ ਪਾਣੀ ਕਿੰਨਾ ਹੋਊਗਾ ਇਤਰਾ ਪੇਰੀਆਂ ਦੇ ਵਿੱਚ ਲਿਖਿਆ ਹੋਇਆ ਕਿ ਹਰ 25 ਸਾਲ ਬਾਅਦ ਰਿਵਿਊ ਹੋਣਾ ਚਾਹੀਦਾ ਹੈ ਕਦੋਂ ਕੀਤਾ ਜੀ ਰਿਵਿਊ ਕਿ ਉਦੋਂ ਪਾਣੀ ਕਿੰਨਾ ਸੀ ਹੁਣ ਕਿੰਨਾ ਹੈ ਹਾਂ ਵਧੀਆ ਗੱਲ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਇੰਡਸਟਰੀਟੀ ਰੱਦ ਕਰਤੀ ਔਰ ਜੋ ਜੇਲਮ ਦਾ ਤਾਂ ਆ ਨਹੀਂ ਸਕਦਾ ਜੀ ਜਨਾਬ ਦਾ ਰਾਵੀ ਦਾ ਉਜਜਦਾ ਤੇ ਕਸ਼ਮੀਰ ਨਦੀ ਦਾ ਪਾਣੀ ਪੰਜਾਬ ਜਾ ਸਕਦਾ 23 MAF 23 ਮਿਲੀਅਨ ਏਕਰ ਫੀਟ ਪੰਜਾਬ ਦੇ ਪੌਂਗ ਚਾ ਸਕਦਾ ਰਣਜੀਤ ਸਾਗਰ ਡੈਮ ਚਾ ਸਕਦਾ ਤੇ ਪਾਕੜਾ ਚਾ ਸਕਦਾ ਮੈਂ ਇਹੀ ਕਹਿ ਕਹਾਂ ਉੱਥੇ ਵੀ ਬੜੀ ਵਧੀਆ ਗੱਲ ਹੈ ਲਓ ਸਾਨੂੰ ਰਿਪੀਰੀਅਨ ਤਾਂ ਪੰਜਾਬ ਹੀ ਹੋਊਗਾ ਜੀ ਫਿਰ ਵੀ ਕਿਉਂਕਿ ਪੰਜਾਬ ਦੇ ਵਿੱਚ ਦੀ ਜਾਊਗਾ ਰਿਪੀਰੀਅਨ ਪੰਜਾਬ ਹੋਊਗਾ ਔਰ ਰਿਪੀਰੀਅਨ ਦਾ ਪਹਿਲਾ ਹੱਕ ਹੁੰਦਾ ਹੈ ਤੇ ਪੰਜਾਬ ਨੂੰ ਪਾਣੀ ਮਿਲ ਜੂਗਾ ਜੀ ਸਾਡੀ ਸਚਾਈ ਜਿਹੜੀ ਅਸੀਂ 21% ਤੋਂ 63% ਤੱਕ ਲੈ ਗਏ ਤਿੰਨ ਸਾਲਾਂ ਚ ਪਹਿਲਾਂ 21% ਸੀ ਜਦੋਂ ਅਸੀਂ 16 ਮਾਰਚ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਜਾ ਕੇ ਘਟਕਰ ਕਲਾਂ ਸੌਂਚ ਕੀ ਸੀ ਉਦੋਂ 21% ਪਾਣੀ ਨਹਿਰੀ ਜਿਹੜਾ ਉਹ ਸਿੰਚਾਈ ਵਾਸਤੇ ਵਰਤਿਆ ਅਸੀਂ ਅੱਜ 63 ਤੇ ਆ ਗਏ ਸੀ ਅਸੀਂ ਔਰ ਅਸੀਂ ਅੱਗੇ ਜਾ ਰਹੇ ਹਾਂ ਅੱਗੇ ਅੱਗੇ ਖਾਲ ਅੰਡਰਗਰਾਉਂਡ ਪਾਈਪਾਂ ਹੋਰ ਪੈ ਰਹੀਆਂ ਨੇ। ਔਰ ਪਾਣੀ ਦੀਆਂ ਵੀਡੀਓ ਤਾਂ ਤੁਹਾਡੇ ਕੋਲੇ ਵੀ ਆਉਂਦੀਆਂ ਹੋਣਗੀਆਂ। ਇਹਨਾਂ ਕੋਲੇ ਵੀ ਆਉਂਦੀਆਂ ਹੋਣੇ ਵੀ ਪਾਣੀ ਵਾਲੀਆਂ ਵੀਡੀਓ ਵੀਰ ਪਾਣੀ ਆ ਗਿਆ ਜੀ 40 ਸਾਲ ਬਾਅਦ ਪਾਣੀ ਦੇਖਿਆ ਜੀ ਅਸੀਂ ਤਾਂ ਅਸੀਂ ਅਸੀਂ 25 ਸਾਲ ਬਾਅਦ ਦੇਖਿਆ 40 45 ਸਾਲ ਕੌਣ ਸੀਗੇ ਜੀ ਫਿਰ ਰਾਜ ਚ ਆਜ਼ਾਦੀ ਤੋਂ 60 ਸਾਲ ਬਾਅਦ ਤੱਕ ਤਾਂ ਇਹੀ ਰਹੇ ਨੇ ਜੀ। ਇਹਦਾ ਮਤਲਬ ਇਹ ਪਾਣੀ ਦਿੱਤੇ ਹੀ ਨਹੀਂ ਪਹਿਲਾਂ ਪਾਣੀ ਪਤਾ ਹੀ ਨਹੀਂ ਇਹਨੂੰ ਕੀ ਹੁੰਦਾ। ਪਹਿਲਾਂ ਐਂ ਮਿਲ ਜਾਂਦਾ ਸੀ ਇਹਨਾਂ ਨੂੰ ਜਦੋਂ ਰੌਲਾ ਪਿਆ ਪਾਖੜਾ ਵਾਲਾ 21 ਮਈ ਤੋਂ 21 ਮਈ ਤੱਕ ਪਾਣੀ ਦਾ ਹਿਸਾਬ ਹੁੰਦਾ ਜੀ ਜਿਵੇਂ 31 ਮਾਰਚ ਤੋਂ 31 ਮਾਰਚ ਤੱਕ ਫਾਈਨੈਂਸ਼ੀਅਲ ਇਅਰ ਗਿਣਿਆ ਜਾਂਦਾ ਹੈ ਇਹ ਨਦੀਆਂ ਦਾ ਪਾਣੀਆਂ ਦਾ ਹਿਸਾਬ 21 ਮਈ ਤੋਂ 21 ਮਈ ਗਿਣਿਆ ਜਾਂਦਾ ਜੀ 21 ਮਈ ਨੂੰ ਜਿੰਨਾ ਪਾਣੀ ਅਲੋਟ ਹੋ ਗਿਆ ਅਗਲੀ 21 ਮਈ ਤੱਕ ਉਹਨਾਂ ਨੇ ਉਹਨਾਂ ਬਰਤਨ ਅਸੀਂ 6 ਮਹੀਨੇ ਹਰ ਮਹੀਨੇ ਬੀਬੀ ਐਮਬੀ ਦੀ ਮੀਟਿੰਗ ਹੁੰਦੀ ਸੀ ਸਾਡੇ ਸੈਕਟਰੀ ਜਾਂਦੇ ਸੀ 6 ਮਹੀਨੇ ਚਿੱਠੀਆਂ ਲਿਖਦੇ ਰਹੇ ਹਰ ਮਹੀਨੇ ਇਹਨਾਂ ਨੂੰ ਕਿ ਤੁਸੀਂ ਪਾਣੀ ਜ਼ਿਆਦਾ ਵਰਤ ਰਹੇ ਹੋ ਹਰਿਆਣਾ ਵਾਲਿਆਂ ਨੂੰ ਕਿਹਾ ਕਿ ਤੁਹਾਡੇ ਤੋਂ ਮੈਨੂੰ ਲੱਗਦਾ 21 ਮਈ ਤੱਕ ਤੁਹਾਡਾ ਚੱਲਣਾ ਨਹੀਂ ਕੰਮ ਇਹ ਥੋੜਾ ਜਿਹਾ ਸੰਜਮ ਕਰ ਲਓ ਅਸੀਂ ਦੇਣਾ ਨਹੀਂ ਫਿਰ ਜੇ ਪਹਿਲਾਂ ਮੁੱਕ ਗਿਆ ਕਿਉਂਕਿ ਅਸੀਂ ਆਪਦਾ ਠੀਕ ਕਰ ਲਿਆ ਕੰਮ ਕੋਈ ਪਰਵਾਹ ਨਹੀਂ ਕੀਤੀ ਜੀ ਕੋਈ ਪਰਵਾਹ ਨਹੀਂ ਕੀਤੀ 31 ਮਾਰਚ ਨੂੰ ਪਾਣੀ ਮੁਕਾ ਕੇ ਬਹਿ ਗਏ ਕਹਿੰਦੇ ਛੱਡੋ ਹੁਣ ਸਾਨੂੰ ਅਸਕੇ ਕਿਉਂ ਛੱਡੀਏ ਜੋ ਤੁਹਾਨੂੰ ਪਹਿਲਾਂ ਕਿਹਾ ਸੀ ਮਾ ਜੀ ਬੀਬੀ ਐਮਬੀਉ ਲੈ ਵਿੱਚ ਅਸੀਂ ਨੱਕਾ ਖੋਲਾਂਗੇ ਮੈਂ ਨੰਗਰ ਚ ਲੈ ਕੇ ਜੀ ਆਜੋ ਮੈਂ ਕਿਹਾ ਨੱਕਾ ਖੋਲੋ ਸਪੀਕਰ ਸਾਥ ਆਪਾਂ ਪਿੰਡਾਂ ਵਾਲੇ ਆਂ ਪਾਣੀ ਦੀ ਵਾਰੀ ਵਾਲੇ ਆਪਾਂ ਮੈਂ ਵੀ 15 ਸਾਲ ਦਾ ਸੀ ਜਦੋਂ ਸਾਨੂੰ ਕੱਸੀ ਦਾ ਪਾਣੀ ਮਿਲਦਾ ਸੀ ਉਸ ਨੱਕੇ ਤੇ ਸਾਡੇ ਪੰਜ ਕਿਲੇ ਸੀਗੇ ਅਸੀਂ ਤਾਂ ਕਿੱਲਿਆਂ ਵਾਲਿਆਂ ਸੀ ਬਿਸਕਟਾਂ ਵਾਲੇ ਤਾਂ ਹੈ ਨਹੀਂ ਜੀ ਪੰਜ ਕਿੱਲੇ ਸੀ 15 ਮਿੰਟ ਪਰ ਏਕੜ ਮਿਲਦਾ ਸੀਗਾ ਆਪਾਂ 75 ਮਿੰਟ ਸੀਗੇ 11:20 ਤੇ ਪਾਣੀ ਵੱਡਾ ਹੁੰਦਾ ਸੀ ਤੇ ਤੁਸੀਂ ਲਾ ਲਓ ਵੀ 12:20 ਤੱਕ 60 ਮਿੰਟ ਹੋ ਗਏ 12:35 ਕਿਤੇ ਉਹਨਾਂ ਨੇ ਵੱਡਾ ਹੁੰਦਾ ਸੀ ਗਾਂਾਂ ਵਾਲਿਆਂ ਨੇ ਨੱਕਾ ਉਹ ਵੀ ਸ਼ਰੀਕੇਈ ਪਾਈ ਚਾਰੇ ਸੀ ਸਾਡਾ ਇਧਰੋਂ ਮੈਨੂੰ ਭੇਜ ਦਿੰਦੇ ਸੀ ਤਿਆਰੇ ਵੱਡੇ ਹੁੰਦੇ ਆ ਜੀ ਝੋਨੇ ਦੇ ਕਿਹਰੇ ਵੱਡੇ ਹੁੰਦੇ ਆ ਇੱਕ ਵਾਰੀ ਛੱਡ ਦਿਓ ਬਾਅਦ ਤਾਪਾ ਮ ਕਿਹਰੇ ਦੇ ਐਂਡ 'ਚ ਉਹ ਵੀ ਤੁਸੀਂ ਉਹ ਤੋਂ ਤੋੜ ਕੇ ਦੂਜੇ ਕਿਹਰੇ ਚਲੇ ਜਾਂਦਾ ਸੀ ਉਹ ਬੰਦਾ ਜਿਹੜਾ ਆਉਂਦਾ ਸੀ ਅਗਲਾ ਉਹਦੀ ਵਾਰੀ ਤਵਾਰਾ 35 ਤੇ ਉਹ ਤਾਂ 12 ਵਜੇ ਆ ਜਾਂਦਾ ਸੀ ਜੀ 12 ਵਜੇ ਆ ਕੇ ਕਹੀ ਧਰ ਦਿੰਦਾ ਸੀ ਤੇ ਨਾਲ ਹੀ ਗੰਡਾਸਾ ਕਰ ਦਿੰਦਾ ਸੀ ਮੈਂ 15 ਸਾਲ ਦਾ ਜਵਾਕ ਸੀਗਾ ਮੈਂ ਹੁਣ ਕੀ ਕਰਾਂ ਜੀ ਮੈਨੂੰ ਪੁੱਛਿਆ ਬਿਕਰਾ ਕਹੀ ਤਾਂ ਚਲ ਠੀਕ ਹੈ ਨੱਕੇ ਵਾਸਤੇ ਯਾਰ ਗੰਡਾਸਾ ਕਿਉਂ ਲਿਆਉਣਾ ਉਹਨਾਂ ਨੂੰ ਕਹਿੰਦਾ ਕਈ ਵਾਰੀ ਇੱਕ ਅੱਧੇ ਮਿੰਟ ਦਾ ਵੀ ਰੌਲਾ ਪੈ ਸਕਦਾ ਇੱਥੇ ਮੈਂ ਕਿਹਾ ਮੇਰੀ ਗਰਦਨ ਨਾ ਵੱਢਦੇ ਕਿਤੇ ਨੱਕਾ ਵੱਢਣ ਤੋਂ ਪਹਿਲਾਂ ਮੈਂ ਕਿਹਾ ਤੂੰ 5 ਮਿੰਟ ਪਹਿਲਾਂ ਹੀ ਵੱਢ ਲਿਆ ਕਰ ਯਾਰ ਪਾਣੀ 12:30 ਤੇ ਲੈ ਲਿਆ ਕਰ ਪਰ ਕਿਤੇ ਇਹ ਨਾ ਹੋਵੇ ਕਿ ਗੰਡਾਸਾ ਤੂੰ ਇਸ ਕੰਮ ਵਾਸਤੇ ਲੈ ਕੇ ਆਏ ਕਿ ਇੱਕ ਅੱਧੇ ਮਿੰਟ ਦਾ ਰੌਲਾ ਪੈ ਗਿਆ ਤੇ ਮੈਂ ਸਾਰਾ ਕਤਲ ਹੋ ਜਾਂਦੇ ਪਾਣੀ ਆ ਪਿੱਛੇ ਪਾਣੀਆਂ ਵਿੱਚ ਕਤਲ ਹੋ ਜਾਂਦੇ ਪਿੰਡਾਂ ਨੇ ਆਪ ਸਰ ਪਤਾ ਹੈ ਪਾਣੂ ਤੇ ਅਸੀਂ ਕਿਵੇਂ ਨਹਿਰਾਂ ਦੇ ਦੀਏ ਕਿਵੇਂ ਕਿੱਥੋਂ ਦੇ ਦੀਏ ਜੋ ਪਾਣੀ ਹੈ ਹੀ ਨਹੀਂ ਸਾਡੇ ਕੋਲੇ ਹੁਣ ਮੈਂ ਇਹੀ ਬੇਨਤੀ ਕਰਕੇ ਆਇਆ ਹਾਂ ਸੈਂਟਰ ਸਰਕਾਰ ਨੂੰ ਕਿ ਹੁਣ ਮੁੱਕਰ ਨਾ ਜਾਇਓ ਕਿਰਪਾ ਕਰਕੇ ਟਰੰਪ ਟਰੰਪ ਤੇ ਕਹਿਣ ਤੇ ਵੀ ਇਹ ਟ੍ਰੀਟੀ ਜਿਹੜੀ ਹੈ ਬਹਾਲ ਕੀਤੀ ਜਾਂਦੀ ਹੈ ਮੁੜ ਕੇ ਹੁਣ ਟ੍ਰੀਟੀ ਜਿਹੜੀ ਹੈ ਰਾਦੀ ਰੱਖਿਓ ਸਾਨੂੰ ਪਾਣੀ ਆਊਗਾ ਸਾਨੂੰ 23 ਐਮ ਐਫ ਆਊਗਾ ਅਸੀਂ ਗਾਂ ਕਰ ਦਾਂਗੇ ਜੀ ਦੋ ਚਾਰ ਨਹਿਰਾਂ ਬਣਾਉਣੀ ਹੈ ਪੈਣਗੇ ਐ ਤਾਂ ਦੇਖੋ ਦੋ ਨਹਿਰਾ ਨਹੀਂ ਅਰੇ ਹਰਿਆਣੇ ਨੂੰ ਬੀ ਐਮ ਐਲ ਰਾਹੀਂ ਜਾਂਦਾ ਜੀ ਪਾਕੜਾ ਮੇਨ ਲਾਈਨ ਉਹਦੀ ਕਪੈਸਿਟੀ 12000 ਕਿਊਸਕ ਹੈ 10 ਤੇ ਚੱਲ ਰਹੀ ਹੈ ਕਿਉਂਕਿ 12 ਸੱਡਾਂਗੇ ਉਹ ਟੁੱਟ ਜੂਗੀ ਜੀ ਇੱਕ ਰਾਜਸਥਾਨ ਫੀਡਰ ਜਾਂਦੀ ਹੈ ਜੀ ਰਾਜਸਥਾਨ ਫੀਡਰ 18000 ਕਿਊਸਕ ਦੀ ਕਪੈਸਿਟੀ ਹੈ 16 ਦੇ ਰਹੇ ਕਿਉਂਕਿ ਨਹੀਂ ਟੁੱਟ ਜੂਗੀ ਦੋ ਦੋ ਰਾਜਾਂ ਨੂੰ ਪਾਣੀ ਦੇ ਰਹੇ ਆ ਦੋਨਾਂ ਨੂੰ ਦੋ ਨਹਿਰਾਂ ਨੇ ਜੇ 23 ਐਮ ਐਫ ਆ ਗਿਆ ਕੀ ਮੇ ਦੇਵਾਂਗੇ ਨਹਿਰਾਂ ਬਣਾਉਣੀਆਂ ਪੈਣਗੀਆਂ ਪੰਜਾਬ 'ਚ ਨਹਿਰਾਂ ਦਾ ਮਤਲਬ ਐਕੁਇਜਿਸ਼ਨ ਜ਼ਮੀਨ ਐਕਵਾਇਰ ਕਰਨੀ ਪਊ ਔਰ ਜ਼ਮੀਨ ਐਕਵਾਇਰ ਦਾ ਮਤਲਬ ਪੰਜਾਬ 'ਚ ਮਰਡਰ ਮੈਂ ਉਹਨਾਂ ਨੂੰ ਹੀ ਕਹਿ ਕੇ ਆਂ ਨਹਿਰ ਚਾਹੇ ਦੋ ਕੱਢ ਦੋ ਸਾਡੀ ਤਿੰਨ ਕੱਢ ਦੋ ਪਰ ਉਹਨਾਂ ਨਹਿਰਾਂ 'ਚੋਂ ਸਾਨੂੰ ਪਾਣੀ ਮਿਲਣਾ ਚਾਹੀਦਾ ਮੋਗੇ ਹਰ ਹਰ 100 ਮੀਟਰ ਬਾਅਦ 200 ਮੀਟਰ 'မှာ ਮੋਗਾ ਚਾਹੀਦਾ हां सी ਤੁਹਾਨੂੰ ਜ਼ਮੀਨ ਦੇ ਦਾਂਗੇ ਜੇ ਐ ਕਰਨਾ ਹੈ ਤੁਸੀਂ ਵੀ ਜ਼ਮੀਨ ਸਾਡੀ ਵਰਤਣੀ ਹੈ ਨਹਿਰ ਜਾਂਦੀ ਹੈ ਜੋ ਬੱਕਰੀ ਵੀ ਪਾਣੀ ਨਹੀਂ ਪੀ ਸਕਦੀ ਪੰਜਾਬ ਦੀ ਫੇਰ ਨਹੀਂ ਮਿਲਦੀ ਮੈਂ ਕਿਹਾ ਜ਼ਮੀਨ ਫੇਰ ਤੁਸੀਂ ਕੋਈ ਹੋਰ ਕੱਢ ਲਓ ਚੈਨਲ ਇੱਧਰ ਦੀ ਉਹ ਇਹਨਾਂ ਕੋਲ ਹੈ ਨਹੀਂ ਜੀ ਚੈਨਲ ਕੋ ਸੋ ਮੈਂ ਕਹਾਂ ਜੀ ਹੁਣ ਬਾਜ਼ਾਰ ਚ ਚਾਰ ਨਹਿਰਾਂ ਜੇ ਬਣਾਉਣੀਆਂ ਨੇ ਹੋਰ ਆਜ਼ਾਦੀ ਤੋਂ ਬਾਅਦ ਨਹਿਰ ਹੀ ਨਹੀਂ ਬਣੀ ਕੋਈ ਆਜ਼ਾਦੀ ਤੋਂ ਬਾਅਦ ਕੋਈ ਨਹਿਰ ਨਹੀਂ ਬਣੀ ਇਨਤ ਪਾਣੀ ਤੇ ਗੱਲ ਕਰਨ ਦੀ ਹੱਕ ਨਹੀਂ ਕੁਨਿਆਰ ਬਣਾਈ ਹੋਵੇ ਦੱਸੋ ਇਸ ਕਰਕੇ ਡੀਬੀਐਮਬੀ ਇੱਕ ਸਫੈਦ ਹਾਥੀ ਹੈ 60% ਬੀਬੀਐਮਬੀ ਦਾ ਖਰਚਾ ਪੰਜਾਬ ਸਰਕਾਰ ਦਿੰਦੀ ਹੈ ਬੀਬੀਐਮਬੀ ਪੰਜਾਬ ਸਰਕਾਰ ਦੇ ਖਿਲਾਫ ਹਾਈ ਕੋਰਟ ਚਲੀ ਜਾਂਦੀ ਹੈ ਹਰਿਆਣਾ ਚਲਾ ਜਾਵੇ ਮੈਂ ਕਹਿਣਾ ਕਿ ਉਹ ਕਹਿੰਦੇ ਵੀ ਸਾਨੂੰ ਪਾਣੀ ਨਹੀਂ ਦਿੰਦੇ ਹਰਿਆਣਾ ਪਾਰਟੀ ਬਣ ਸਕਦਾ ਬੀਬੀ ਐਮ ਬੀ ਕਿਵੇਂ ਪਾਰਟੀ ਬਣ ਸਕਦੀ ਹੈ ਸਰ ਜਦੋਂ ਚਾਰ ਰਾਂ ਜਾਂਦੀ ਸਾਂਝੀ ਆ ਉਹ ਉਹ ਪਾਰਟੀ ਕਿਵੇਂ ਬਣ ਸਕਦੀ ਹੈ ਕਿ ਚੇੜਦੀ ਕਿ ਹਰਿਆਣੇ ਨੂੰ ਪਾਣੀ ਦਿਓ ਔਰ ਜਿਹੜਾ ਵਕੀਲ ਕੀਤਾ ਉਹਦਾ 60% ਪੈਸੇ ਅਸੀਂ ਦੇ ਰਹੇ ਹਾਂ ਮਨਨ ਸਾਡੇ ਵਿਰੁੱਧ ਹੀ ਵਕੀਲ ਕੀਤਾ ਹੋਇਆ ਮੇਰੇ ਚੀਫ ਸੈਕਟਰੀ ਖਿਲਾਫ ਮੇਰੇ ਇਰੀਗੇਸ਼ਨ ਸੈਕਟਰੀ ਦੇ ਖਿਲਾਫ ਕਨਟੈਂਪਟ ਪਾ ਰਹੇ ਨੇ ਤੇ ਜਿਹੜਾ ਵਕੀਲ ਹੈ ਉਹਦੇ ਪੈਸੇ ਅਸੀਂ ਦੇ ਰਹੇ ਹਾਂ 60% ਅਜੀਬ ਕਿਉਂ ਪੈਸੇ ਦੇ ਜੰਨੇ ਫਿਰ ਜੀ ਅਸੀਂ ਪੈਸੇ ਬੰਦ ਕਰਤੇ ਸੀ ਉਹਨਾਂ ਦੇ ਅਹੀਂ ਦਿੰਦੇ ਕਰ ਲਓ ਕੀ ਕਰਨਾ ਸਾਡਾ ਇਹ ਗੱਲਾਂ ਕਰੋ ਕਿ ਉਹ ਕਿੰਨਾ ਲੁੱਟ ਗਏ ਆਪਾਂ ਨੂੰ 60% ਪੈਸਾ ਆਪਾਂ ਦੇ ਰਹੇ ਆ ਕਿਉਂ ਦੇ ਰਹੇ ਆ ਆਪਣੇ ਵਿਰੁੱਧੀ ਨੇ ਉਹ ਬੰਦੇ ਔਰ ਇਹ ਖਤਮ ਕਰੋ ਬੀਬੀ ਐਮਪੀ ਨੂੰ ਹੁਣ ਕਹਿੰਦੇ ਸੀਆਈਐਸਫ ਸੀਆਈਐਸਫ ਦਾ 97000 ਰੁਪਇਆ ਪਰ ਹੈਡ ਇੱਕ ਸਿਪਾਈ ਦਾ ਮੈਂ ਕੋਈ ਲਿਫਟੇ ਨਹੀਂ ਬੋਲ ਰਿਹਾ ਜੀ ਮੈਂ ਇਦਾਂ ਬੋਲੇ ਮੇਰੇ ਮੇਰੇ ਨੇ ਟਿਪਸ ਤੇ ਪਿਆ ਸਾਢੇ 7 ਕਰੋੜ ਦਾ ਪਹਿਲੀ ਮਿਲ ਭੇਜਤਾ ਹੀ ਕਹਿੰਦੇ ਇੰਨਾ ਲੱਗ ਜੀ ਥੋੜਾ ਸਾਲ ਦਾ ਤੇ ਸੀਆਈਐਸਐਫ ਲਾਵਾਂਗੇ ਕਿਉਂ ਲਈਏ ਵੀ ਪੰਜਾਬ ਪੁਲਿਸ ਉਹੀ ਕੰਮ ਫਰੀ ਚ ਕਰ ਰਹੀ ਹੈ ਕਿਉਂ ਅਸੀਂ ਸੀਆਈਐਸਐਫ ਲਈਏ ਵੀ ਕੀ ਜਰੂਰੀ ਸੀਆਈਐਸਐਫ ਥੋੜੀ ਹੋ ਪੇਡ ਮਿਲਟਰੀ ਹੈ ਜਾਂ ਪੈਰਾ ਮਿਲਟਰੀ ਹੈ ਸਾਨੂੰ ਕਿਉਂ ਮੜੀ ਜਾਨਣਿਓ ਵੀ ਪੈਸੇ ਲਓ ਸਾਰੇ ਜਦੋਂ ਪਠਾਨਕੋਟ ਅਟੈਕ ਹੋਇਆ ਮੈਂ ਐਮਪੀ ਸੀ ਉਦੋਂ ਕਾਂਗਰਸੀ ਸਰਕਾਰ ਸੀ ਇੱਥੇ ਪਠਾਨਕੋਟ ਅਟੈਕ ਹੋਇਆ ਪਠਾਨਕੋਟ ਐਨਕਾਊਂਟਰ ਹੋ ਗਿਆ ਕੈਜੂਅਲਟੀ ਇਧਰੇ ਪਾਸੇ ਵੀ ਹੋ ਗਈ ਉਧਰਲੇ ਪਾਸੇ ਉਹ ਤਾਂ ਮਾਰ ਹੀ ਦਿੱਤੇ ਸਾਰੇ ਜਾਂ ਬਾਅਦ ਸਾਡੇ ਕਮਾਂਡੋ ਫੋਰਸ ਆਏ ਪੈਰਾਮਿਲਟਰੀ 2.5 ਮਹੀਨਿਆਂ ਬਾਅਦ ਸਪੀਕਰ ਸਾਹਿਬ 7.5 ਕਰੋੜ ਰੁਪਏ ਦਾ ਬਿੱਲ ਭੇਜਤਾ ਪੰਜਾਬ ਨੂੰ ਕਿ ਜੀ ਪੈਸੇ ਦਿਓ ਅਸੀਂ ਤੁਹਾਡੇ ਪਠਾਨਕੋਟ ਪੈਰਾਮਿਲਟਰੀ ਭੇਜੀ ਸੀ ਉਸ ਵੇਲੇ ਕਾਂਗਰਸ ਦੀ ਸਰਕਾਰ ਸੀ ਉਹ ਨਹੀਂ ਗਏ ਰਾਜਨਾਥ ਸਿੰਘ ਕੋਲੇ ਮੈਂ ਗਿਆ ਸੀ ਚਿੱਠੀ ਲੈ ਕੇ ਮੈਂ ਕਹਿੰਦਾ ਸਾਨੂੰ ਮਿਲਟਰੀ ਰੈਂਟ ਤੇ ਦਿਆ ਕਰੋਗੇ ਪੰਜਾਬ ਨੂੰ ਤੁਸੀਂ ਦੇਸ਼ ਦਾ ਹਿੱਸਾ ਨਹੀਂ ਸਮਝਦੇ ਪਠਾਨਕੋਟ ਨੂੰ ਜਾਂ ਦੀਨਾਨਗਰ ਨੂੰ ਤੁਸੀਂ ਹਿੱਸਾ ਨਹੀਂ ਸਮਝਦੇ ਦੇਸ਼ ਦਾ ਸਾਨੂੰ ਮਿਲਟਰੀ ਰੈਂਟ ਤੇ ਔਰ ਸਾਡੇ ਮੁੰਡੇ ਨੇ ਮਿਲਟਰੀ ਚ ਸਾਡੇ ਮੁੰਡੇ ਸਾਨੂੰ ਰੈਂਟ ਤੇ ਦੇਵੋਗੇ ਕਿਸੇ ਹੋਰ ਮੁਲਕ ਵਾਸਤੇ ਭੇਜੀ ਸੀ ਮਿਲਟਰੀ ਮੈਂ ਕਹਿੰਦਾ ਸਾਡੇ ਸਾਥ ਕਰੋ ਸਾਡੇ ਕੋਲ ਤਾਂ ਹੈ ਨਹੀਂ ਹਾਂ ਇੰਨਾ ਕ ਮੈਂ ਐਮਪੀ ਹੈਗਾ 5 ਕਰੋੜ ਰੁਪਏ ਸਾਲ ਦਾ ਐਮਪੀ ਲੈਡ ਮਿਲਦਾ ਹੈ 1.5 ਸਾਲ ਦੇ ਮੇਰੇ ਪੈਸੇ ਕੱਟ ਲਓ ਜੀ 7.5 ਲੱਖ 7.5 ਕਰੋੜ ਕੱਟ ਲਓ ਜੀ ਕੀ ਕਰ ਸਕਦੇ ਆ ਜੀ ਮੈਂ ਕਿਹਾ جناب ਅਲੀ ਰਾਜਨਾਥ ਜੀ ਤੁਸੀਂ ਮੈਨੂੰ ਇਹ ਦੱਸ ਦੋ ਕਿ ਪਠਾਨਕੋਟ ਥੋੜੀ ਆਏ ਸੀਗੇ ਅਟੈਕ ਕਰਨ ਉਹ ਤਾਂ ਦਿੱਲੀ ਦੇ ਅਟੈਕ ਕਰਨ ਆਏ ਸੀ ਪਠਾਨਕੋਟ ਤਾਂ ਸੀ ਰੋਕ ਕੇ ਸੀ ਉਹ ਫਿਰ ਜੀ ਤੁਸੀਂ ਐ ਕਰਿਆ ਕਰੋਗੇ ਇਹ ਗੱਲ ਮੈਂ ਕਹਿ ਕੇ ਐ ਕੱਲ ਨੂੰ ਬਿਜਾਇਂ ਕਰਿਆ ਕਰੂੰਗੀ ਸਾਡੇ ਨਾਲ ਸਾਨੂੰ ਬਿੱਲੀ ਭੇਜਿਆ ਕਰੂੰਗੀ ਅਸੀਂ ਉਹਨਾਂ ਨੂੰ ਕਹਿ ਦਿਆ ਕਰਾਂਗੇ ਭਾਈ ਸਾਡੇ ਕੋਲ ਤਾਂ ਪੈਸੇ ਹੈ ਨਹੀਂ ਬਿੱਲ ਆ ਜੂਗਾ ਲੰਘ ਜਾਓ ਪ੍ਰਭੂ ਬਾਪ ਆਪੀ ਸੰਭਲਣਗੇ ਉੱਥੇ ਹੋਰ ਕੀ ਕੋ ਕਰੀਏ ਕੀ ਫਿਰ ਸੰਤ ਚੁੰਗੀ ਲੱਗੀ ਜਾਂਦੀ ਹੈ ਯਾਰ ਅਸੀਂ ਤਾਂ ਮਰਨ ਨੂੰ ਰੱਖੇ ਹੋਏ ਆ ਲੜਾਈ ਕਿਤੇ ਹੋਰ ਹੁੰਦੀ ਹੈ ਜੰਗ ਸਾਡੇ ਲੱਗ ਜਾਂਦੀ ਹੈ ਜੀ ਝਗੜਾ ਕਿਤੇ ਹੋਰ ਹੁੰਦਾ ਡਰੋਨ ਪਾਕ ਇੱਥੇ ਜਦ ਮਜ਼ਾਈਲਾ ਭਾਜਲ ਕੱਢੀ ਜਾਂਦੀ ਰਹਿੰਦੀ ਨਹੀਂ ਸਾਡਾ ਕਸੂਰ ਕੀ ਹੈ ਜੀ ਸਾਨੂੰ ਲੜਨ ਵਾਸਤੇ ਰੱਖਿਆ ਤੁਸੀਂ ਸਾਨੂੰ ਮਰਨ ਵਾਸਤੇ ਰੱਖਿਆ ਸਾਨੂੰ ਭੇਡਾਂ ਬੱਕਰੀਆਂ ਸਮਝ ਕੇ ਰੱਖਿਆ ਇਹਨਾਂ ਨੇ ਕਿ ਹੁਣ ਤੁਸੀਂ ਪਾਕਿਸਤਾਨ ਨਾਲ ਲੜਪੋ ਹੁਣ ਤੁਸੀਂ ਪਾਕਿਸਤਾਨ ਨਾਲ ਠੀਕ ਹੋ ਜਾਓ ਹੁਣ ਤੁਸੀਂ ਫੇਰ ਲੜਪੋ ਹੁਣ ਤੁਸੀਂ ਫੇਰ ਠੀਕ ਹੋ ਜਾਓ ਹੁਣ ਆ ਨਮਾ ਲਿਆਉਣ ਲੱਗੇ ਐ ਇਹ ਗੱਲਾਂ ਕਰਿਆ ਕਰੋ ਸਰ ਨਮਾ ਲਿਆਉਣ ਲੱਗੇ ਹੈ ਬਿਹਾਰ ਚ ਕਿ ਲਿਆਓ ਕਾਗਜ਼ ਕਿੱਥੇ ਨੇ ਮਤਲਬ ਮੇਰੀ ਮਾਂ ਨੇ ਵੋਟ ਪਾਉਣੀ ਹੋਵੇ ਕਿੱਥੋਂ 라ਵਲਪਿੰਡੀ ਤੋਂ ਕਾਗਜ਼ ਲਿਆਉਗੀ ਉਹ ਮੇਰੀ ਮਾਂ ਉਧਰੋਂ ਆਈ ਹੋਈ ਐ ਮੇਰੇ ਨਾਨਾ ਨਾਨੀ ਉਧਰੋਂ ਆਏ ਹੋਏ ਨੇ ਅਸੀਂ ਉਧਰ ਕਾਗਜ਼ ਲੈਣ ਚਾਹਾਂਗੇ ਪਹਿਲਾਂ ਤਾਂ ਉਹਨਾਂ ਨਾਲ ਸਬੰਧ ਵਿਗਾੜ ਰੱਖੇ ਨੇ ਕਹਿੰਦੇ ਉੱਥੇ ਨਹੀਂ ਜਾਣਾ ਜੇ ਤੁਸੀਂ ਉੱਥੇ ਜਾਣਾ ਤਾਂ ਗਦਾਰ ਹੋ ਕਮਾਲ ਐ ਯਾਰ ਲੜਾਈਆਂ ਅਸੀਂ ਲੜੀਆਂ ਦੇਸ਼ ਅਸੀਂ ਲੈ ਕੇ ਦਿੱਤਾ ਕੁਰਬਾਨੀਆਂ ਕਰ ਕਰਕੇ ਕਦੇ ਤੁਸੀਂ ਗਦਾਰ ਹੋ ਕਦੇ ਤੁਸੀਂ ਸਰਦਾਰ ਹੋ ਹੈਂ ਸਾਡੇ ਨਾਲ ਇਹ ਗੱਲਾਂ ਨਾ ਕਰੋ ਸਾਡੇ ਤੋਂ ਵੱਡਾ ਦੇਸ਼ ਭਗਤ ਕੋਈ ਹੈ ਨਹੀਂ ਹੋਰ ਅਸੀਂ ਜੇ ਕਾਰਗਿਲ ਦੀ ਰਾਖੀ ਕਰ ਸਕਦੇ ਹਾਂ ਅਸੀਂ ਜੇ 543 ਕਿਲੋਮੀਟਰ ਬਾਡ ਦੀ ਰਾਖੀ ਕਰ ਸਕਦੇ ਹਾਂ ਅਸੀਂ ਨੰਗਲ ਡੈਮ ਦੀ ਵੀ ਕਰ ਸਕਦੇ ਹਾਂ ਕਿਰਪਾ ਕਰਕੇ ਸਾਨੂੰ ਸੀਆਈਐਸਐਫ ਜਾਂ ਬੀਐਸਐਫ ਜਾਂ ਫਲਾਨਾ ਨਾ ਕਰੋ ਉਸ ਵੇਲੇ ਜਿਸ ਵੇਲੇ ਅਮਨ ਨੇ ਕਿਹਾ ਨਾ ਉਹ ਜਿਹੜੀ 50 ਕਿਲੋਮੀਟਰ ਦੀ ਆਲ ਪਾਰਟੀ ਮੀਟਿੰਗ 'ਚ ਮੈਂ ਗਿਆ ਸੀ ਚੰਨੀ ਸਾਹਿਬ ਮੁੱਖ ਮੰਤਰੀ ਸੋ ہوئی سی میں ادو بھی کیا سی بیا کی کری جانے آپ کو کوئی چلی نہیں تھی بھی کیا بھی چلی نہیں ساری چلی نہیں فوج بی ایس ایف دینا دالی پرسینٹ پن پولیس بی ایس ایف نہ کم کر رہی ہے تنخواہ اِسی دے رہے ہیں بی ایس ایس چھے جلے نے جی پتھان پٹھانکوٹ تو لے کے فاجر فاضہ تھا رانہ گو جی جی بیٹھے ہے تو ادھر گننا ملان نے ادھر شیروں آڑے پاس سے ਤਰੰਤਰ ਜਲੇਦੇ ਹਨ ਤੇ ਮਲਵਾ ਬੀਐਸਐਫ ਦੇ ਨਾਲ ਅਸੀਂ ਪੰਜਾਬ ਪੁਲਿਸ ਲਈ ਹੋਈ ਹੈ ਉਹ ਪੰਜਾਬ ਪੁਲਿਸ ਜਿਹਦਾ ਕੰਮ ਪੰਜਾਬ ਵਾਸਤੇ ਹੈ ਪਰ ਬਾਰਡਰ ਤੇ ਲਈ ਹੋਈ ਹੈ ਉਹਦਾ ਕੋਈ ਸਾਨੂੰ ਕੋਈ ਇਹ ਨਹੀਂ ਦਿੰਦੇ ਕੋਈ ਕੰਪਨਸੇਸ਼ਨ ਜਾਂ ਕੁਝ ਹੋਰ ਨਾ 185 ਲੱਖ ਮੀਟ੍ਰਿਕ ਟਨ ਚੋੜ ਦਿੰਨੇ ਆ ਅਸੀਂ ਦੇਸ਼ ਨੂੰ 125 ਲੱਖ ਮੀਟ੍ਰਿਕ ਟਨ ਅਸੀਂ ਕਣਕ ਦਿੰਦੇ ਆ ਤੇ ਜਦੋਂ ਕਹਿੰਦੇ ਆ ਪਾਣੀ ਕਹਿੰਦੇ ਪਾਣੀ ਨਹੀਂ ਦਿੰਦੇ ਫਿਰ ਗੰਮਲਿਆਂ ਚ ਗੰਮਲਿਆਂ ਚ ਕਣਕ ਲਾਇਆ ਕਰੀਏ ਜੀ ਫਿਰ ਪਾਣੀ ਤੋਂ ਬਿਨਾ ਕਿਵੇਂ ਹੋ ਜੂਗੀ ਜੀ ਉਹ ਫਸਲ ਕਿਹੜੀਆਂ ਗੱਲਾਂ ਕਰਦੇ ਨੇ ਇਹ ਕਿੱਥੇ ਫਸ ਗਿਆ ਕੰਟਰੀ ਸਰ ਕੁਝ ਵੀ ਗੱਲ ਬੋਲ ਦਿੰਦੇ ਨੇ ਕੁਝ ਵੀ ਕਹਿ ਦਿੰਦੇ ਨੇ ਜਿੱਤ ਪਤਨੀ ਅੱਜ ਵੀ ਉਹਨਾਂ ਨੇ ਰਿਐਕਟ ਕੀਤਾ ਐਮਆ ਨੇ ਸਾਨੂੰ ਹੱਕ ਨਹੀਂ ਹੈਗਾ ਕਿ ਅਸੀਂ ਪੁੱਛੀਏ ਪ੍ਰਧਾਨ ਮੰਤਰੀ ਨੂੰ ਕਿ ਫੋਰਨ ਪੋਲਿਸੀ ਕੀ ਹੈ ਕਿਹੜੇ ਕਿਹੜੇ ਮੁਲਕਾਂ ਜਾਂਦੇ ਹੋ ਤੇ ਉਹ ਮੁਲਕ ਸਾਡਾ ਸਾਥ ਦਿੰਦੇ ਆ ਬਾਅਦ ਚ ਫਿਰ ਪਾਕਿਸਤਾਨ ਨਾਲ ਸਬੰਧ ਖਰਾਬ ਇੱਕ ਮੁਲਕ ਨੇ ਸਾਥ ਦਿੱਤਾ ਫਿਰ ਕਾਦੇ ਵਾਸਤੇ ਦਰਦ ਦੇ ਗੇੜੇ ਘੱਡੀ ਜਾਂਦੇ ਹੋ ਔਰ ਉਸ ਮੁਲਕ ਜਾਂਦੇ ਆ ਜਿੱਦਾਂ ਨਾਇਨ ਮੈਗਨੇਸ਼ੀਆ ਤਲਵੇਸ਼ੀਆ ਗਰਵੇਸ਼ੀਆ ਪਤਾ ਨਹੀਂ ਕਿੱਥੇ ਨੇ ਉਹ ਉੱਥੋਂ ਦਾ ਸਭ ਤੋਂ ਵੱਡਾ ਅਵਾਰਡ ਮਿਲ ਗਿਆ ਜੀ ਪ੍ਰਧਾਨ ਮੰਤਰੀ ਸਾਹਿਬ ਨੂੰ ਉੱਥੋਂ ਦੀ ਵੱਧ ਕਿੰਨੀ ਹੈ 9500 ਮੈਂ ਕਹਾਂ ਇੰਨੇ ਬੰਦੇ ਦਾ ਜੀਸੀਬੀ ਦੇਖਣ ਖੜ ਜਾਂਦੇ ਸਾਡੇ ਵੀ ਜੀਸੀਬੀ ਛੜੀ ਜਾਂਦੀ ਓਏ ਇੱਥੇ 140 ਕਰੋੜ ਲੋਕ ਰਹਿੰਦੇ ਨੇ ਤੁਸੀਂ ਉੱਥੇ ਰਹੋ ਉਹਨਾਂ ਦੀ ਸਮੱਸਿਆਵਾਂ ਮ ਹੱਲ ਕਰੋ ਜੇ ਤੁਸੀਂ ਰਸ਼ੀਆ ਤੇ ਯੂਕਰੇਨ ਦਾ ਯੁੱਧ ਬੰਦ ਕਰਾ ਸਕਦੇ ਹੋ ਐਡ ਆਉਂਦੀ ਸੀ ਪਾਪਾ ਮੋਦੀ ਜੀ ਨੇ ਯੁੱਧ ਰੁਕਵਾ ਦਿਆ ਜੇ ਦੋ ਮੁਲਕਾਂ ਦਾ ਯੁੱਧ ਬੰਦ ਕਰਾ ਸਕਦੇ ਨੇ ਤਾਂ ਦੋ ਮੁਲਕਾਂ ਚ ਦੋ ਸਟੇਟਾਂ ਦਾ ਝਗੜਾ ਨਹੀਂ ਖਤਮ ਕਰਾ ਸਕਦੇ ਪੰਜਾਬ ਦੇ ਹਰਿਆਣੇ ਦਾ ਇੱਥੇ ਨਹੀਂ ਦੇਖਣਾ ਸਾਨੂੰ ਲੜਾਈ ਰੱਖਣਾ ਅਸੀਂ ਭਰਾ ਦੋਨੇ ਛੋਟਾ ਪਾਈਏ ਸਾਡਾ ਹਰਿਆਣਾ ਸਾਨੂੰ ਲੜਾਈ ਰੱਖਣਾ ਬਸ ਸੋਏ ਬਹੁਤ ਵੱਡੀ ਗੇਮ ਪੋਲੀਟੀਕਲ ਚੱਲ ਰਹੀ ਹੈ ਹੁਣ ਇਹਨਾਂ ਦੇ ਪੱਤੇ ਖੁੱਲ ਰਹੇ ਆ ਅਸਲ ਚ ਕਾਂਗਰਸ ਦੀ ਵੀ ਖੁੱਲ ਰਹੇ ਆ ਵੀ ਕਿਵੇਂ ਚਾਂਦੀ ਦੀਆਂ ਕਈਆਂ ਕਿਵੇਂ ਕੈਸੀਆਂ ਬਿਆਸੀਆਂ ਚ ਸਾਰੀ ਗੱਲ ਦੱਸਦੀ ਆ ਮੈਂ ਰਿਪੀਟਿੰਗ ਕਰਨੀ ਚਾਹੁੰਦਾ ਤੇ ਹੁਣ ਇਹ ਪਾਣੀ ਦੇ ਰਾਖੇ ਬਣ ਕੇ ਇੱਥੇ ਇਸੇ ਵਿਧਾਨ ਸਭਾ ਚ ਕੈਪਟਨ ਸਾਹਿਬ ਨੇ ਬਿੱਲ ਪਾਸ ਕਰਤਾ ਉਹ ਰਾਸ਼ਟਰਪਤੀ ਨੂੰ ਭੇਜਤਾ ਰਾਸ਼ਟਰਪਤੀ ਨੇ ਸੁਪਰੀਮ ਕੋਰਟ ਨੂੰ ਭੇਜਤਾ ਅਜੇ ਲੀਂਦਾ ਹੈ ਤੱਕ ਹਜੇ ਤੱਕ ਚੱਲੀ ਜਾਂਦਾ ਆਪ ਹੀ ਕਿਉਂਕਿ ਹਰਿਆਣੇ ਚ ਵੋਟਾਂ ਸੀ ਉਸ ਵੇਲੇ ਉਹ ਕਹਿੰਦੇ ਵੀ ਹਰਿਆਣੇ ਚ ਨੁਕਸਾਨ ਹੋ ਜੂ ਆਪਾਂ ਨੂੰ ਰਾਸ਼ਟਰਪਤੀ ਨੂੰ ਭੇਜ ਦੋ ਰਾਸ਼ਟਰਪਤੀ ਦੇ ਸੁਪਰੀਮ ਕੋਰਟ ਨੂੰ ਭੇਜਤਾ ਹਜੇ ਤੱਕ ਵਕੀਲ ਕਰ ਕਰਕੇ ਅਸੀਂ ਉਸ ਝਗੜੇ ਚ ਪਏ ਹੋਏ ਹਾਂ ਜਨਾਬ ਫਿਰ ਇੱਥੇ ਪਾਸ ਕਰਨ ਦਾ ਕੀ ਫੈਸਲਾ ਹੋਇਆ ਵੀ ਪਾਣੀਆਂ ਦਾ ਰੱਖਾ ਉਹ ਲੋਗੇ ਬੋਰਡ ਪਾਣੀਆਂ ਦਾ ਰੱਖਾ ਪਾਣੀਆਂ ਦਾ ਰੱਖਾ ਜਿਨ੍ਹਾਂ ਦੀਆਂ ਟੂਟੀਆਂ ਸੋਨੇ ਦੀਆਂ ਹੁਣ ਸਰ ਉਹਨੂੰ ਪਾਣੀ ਦਾ ਮੁੱਲ ਪਤਾ ਹੈ ਜਿਨ੍ਹਾਂ ਦੇ ਖੇਤਾਂ 'ਚ ਹੀ ਨਹਿਰਾਂ ਖਤਮ ਹੁੰਦੀਆਂ ਹੁਣ ਉਹਨੂੰ ਮੋਗਿਆਂ ਦਾ ਪਤਾ ਹੈ ਇਹਨਾਂ ਪਾਣੀ ਨਾਲ ਕੋਈ ਲਿੰਕ ਹੀ ਹੈ ਨਹੀਂ ਪਾਣੀ ਨਾਲ ਤਾਂ ਕਿਸਾਨਾਂ ਦਾ ਲਿੰਕ ਹੈ ਜਾਂ ਗਰੀਬਾਂ ਦਾ ਲਿੰਕ ਹੈ ਜਿਹੜੇ ਪਾਣੀ ਨੂੰ ਤਰਸਦੇ ਆ ਜਿਹੜੇ ਹਜੇ ਵੀ ਅੱਧੇ ਪੰਜਾਬ 'ਚ ਫਾਜ਼ਲ ਕਾਲੇ ਪਾਸੇ ਬੈਠੇ ਸਾਡੇ ਯਕਰ ਸਾਹਿਬ ਬੈਠੇ ਐ ਹਜੇ ਵੀ ਤੁਹਾਡੇ ਵਾਲੇ ਪਾਸੇ ਘੜੇ ਲੈ ਕੇ ਆਉਂਦੀਆਂ ਨੇ ਨਾ ਲੇਡੀਜ਼ ਗੰਜ ਪੈ ਗਏ ਇੱਥੇ ਇੰਨੂੰ ਰੱਖ ਰੱਖ ਕੇ ਹਜੇ ਵੀ ਪਾਣੀ ਢੋਈ ਜਾਂਦੇ ਆ 2025 ਚ ਗੱਲਾਂ ਕਰਦੇ ਆ ਚੰਦਰਯਾਨ ਦੀਆਂ ਪਾਣੀ ਹਜੇ ਪੂਰਾ ਨਹੀਂ ਹੋ ਰਿਹਾ ਸੀਵਰੇ ਦੇ ਟੱਕਣ ਨਹੀਂ ਪੂਰੇ ਹੋ ਰਹੇ ਗੱਲਾਂ ਚੰਦਰਯਾਨ ਦੀਆਂ ਬੇਸਿਕ ਨੀਡਸ ਜਿਹੜੀਆਂ ਨੇ ਫੰਡਾਮੈਂਟਲ ਰਾਈਟਸ ਜਿਹੜੇ ਨੇ ਪਹਿਲਾਂ ਉਹ ਪੂਰੇ ਕਰ ਲੋ ਬਸ ਤੁਸੀਂ ਬਿਸ਼ਪਗੁਰੂ ਬਣ ਜਿਓ ਬਿਸ਼ਪਗੁਰੂ ਦੇ ਚੱਕਰਾਂ 'ਚ ਪਏ ਹੋਏ ਨੇ ਉਹ ਬੁਲਾਉਂਦੀ ਹੈ ਨਹੀਂ ਉਹਦੇ ਇਨਵੀਟੇਸ਼ਨ ਕਾਰਡ ਵੀ ਨਹੀਂ ਦਿੰਦੇ ਵੀ ਸੌ ਚੱਕ ਸਮਾਗਮ 'ਚ ਬੁਲਾ ਲਓ ਨਾ ਉਹੀ ਤੇ ਤੂੰ ਹੀ ਤਰ ਪੈਂਦੇ ਮਤਲਬ ਐਂ ਲੱਗਦਾ ਜਿਵੇਂ ਵੀ ਪ੍ਰਧਾਨ ਮੰਤਰੀ ਸਾਹਿਬ ਕਿਸੇ ਜਹਾਜ਼ 'ਚ ਆਉਂਦੇ ਨੇ ਪੁੱਛਦੇ ਥੱਲੇ ਕਿਹੜਾ ਮੁਲਕ ਹੈ ਵੀ ਕਹਿੰਦੇ ਫਲਾਨਾ ਹੈ ਕੋਈ ਨਹੀਂ ਕੋਹਾਂ ਟਾਲੇਟ ਪਹੁੰਚਾਂਗੇ ਲਾਲੋਂ ਥੱਲੇ ਉੱਥੇ ਉਤਰ ਜਾਂਦੇ ਨਹੀਂ ਜੀ ਪਾਕਿਸਤਾਨ ਉਤਰ ਕੇ ਜੀ ਬਰੀਅਨੀ ਖਾ ਕੇ ਫੇਰ ਆ ਗਏ ਅਸੀਂ ਪਾਕਿਸਤਾਨੀ ਜਾ ਸਕਦੇ ਉਹ ਉਤਰ ਸਕਦੇ ਆ ਦਿਲਜੀਤ ਦੀ ਫਿਲਮ ਚ ਪਾਕਿਸਤਾਨੀ ਕਲਾਕਾਰ ਪਹਿਲਗਾਮ ਦੀ ਬਹੁਤ ਦੁਖਦਾਇਕ ਘਟਨਾ ਤੋਂ ਪਹਿਲਾਂ ਦੀ ਸ਼ੂਟਿੰਗ ਹੈ ਉਹ ਕੋਈ ਸਾਡਾ ਕਲਚਰ ਸਾਂਝਾ ਹੈ ਉਹ ਪੰਜਾਬੀ ਬੋਲਦੇ ਨੇ ਅਸੀਂ ਪੰਜਾਬੀ ਬੋਲਦੇ ਆ ਨਾ ਜੀ ਕਹਿੰਦੇ ਇਹ ਫਿਲਮ ਨਹੀਂ ਲਈ ਜੂਣ ਦੇਣੀ ਇਹ ਤਾਂ ਗਦਾਰ ਹੈ ਕਮਾਲ ਹੈ ਯਾਰ ਕਦੇ ਸਰਦਾਰ ਹੈ ਕਦੇ ਗਦਾਰ ਹੈ ਤੁਸੀਂ ਸਰਟੀਫਿਕੇਟ ਦਿਓਗੇ ਸਾਨੂੰ ਦੇਸ਼ ਭਗਤੀ ਦੇ ਕਿਰਪਾ ਕਰਕੇ ਸਾਡੇ ਨਾਲ ਇਹ ਖੇਡਾਂ ਨਾ ਕਰੋ ਅਸੀਂ ਅੱਕੇ ਪਏ ਆ ਇਹ ਮੈਂ ਦੱਸ ਦੇਣਾ ਚਾਹੁੰਦਾ ਪੂਰੇ ਦੇਸ਼ ਨੂੰ ਕਿ ਪੰਜਾਬ ਤੇ ਹਰਿਆਣਾ ਇਹ ਤੋਂ ਬਿਨਾ ਰੋਟੀ ਨਹੀਂ ਖਾ ਸਕਦੇ ਤੁਸੀਂ 70% ਫੂਡ ਬਾਲਸ ਸਾਡਾ ਦੋਨਾਂ ਦਾ ਹਿੱਸਾ ਹੈ ਤੇ ਸਾਡੇ ਨਾਲ ਹੀ ਤੁਸੀਂ ਲੜੀ ਜਾਂਦੇ ਹੋ ਤੇ ਸਾਨੂੰ ਤੁਸੀਂ ਲੜਾਈ ਜਾਂਦੇ ਹੋ ਆਹ ਗੱਲਾਂ ਕਰਨੀਆਂ ਚਾਹੀਦੀਆਂ ਆਪੋਜੀਸ਼ਨ ਨੂੰ ਗੱਲਾਂ ਇਹ ਨਹੀਂ ਕਰਨੀਆਂ ਚਾਹੀਦੀਆਂ ਜੀ ਮੇਰੀ ਦਾੜੀ ਵਾਸਤੇ ਤੈਂ ਕਹਤਾ ਜੀ ਆਹ ਕੋਈ ਇਹ ਗੱਲਾਂ ਪਹਿਲਾਂ ਵੀ ਤੁਸੀਂ ਕਹਿਆ ਕਰ ਹਟਿਓ ਇਹ ਨਹੀਂ ਬਣਨਾ ਸਾਰ ਇਹ ਮੁੱਦਾ ਤੁਹਾਡਾ ਧਰਮ ਦਾ ਤੁਸੀਂ ਕੋਸ਼ਿਸ਼ ਕਰ ਰਹੇ ਹੋ ਨਹੀਂ ਮੈਂ ਤੁਹਾਡੀ ਐਫਰਟ ਦੀ ਬਹੁਤ ਤਾਰ ਦਿਨਾ ਪਰ ਇਹ ਮੁੱਦਾ ਬਣਨਾ ਨਹੀਂ ਪੰਜਾਬ ਚ ਪੰਜਾਬ ਦੀ ਧਰਤੀ ਜਰਖੇਜ਼ ਹੈ ਪੰਜਾਬ ਦੀ ਧਰਤੀ ਬਚਾਉ ਹੈ ਜੋ ਮਰਜੀ ਬੀਜ ਬੀਜ ਦੋ ਇੱਥੇ ਉੱਗ ਜਾਂਦਾ ਪਰ ਨਫ਼ਰਤ ਦਾ ਬੀਜ ਬਾਜਵਾ ਸਾਹਿਬ ਇੱਥੇ ਉਗਦਾ ਨਹੀਂ ਬੈਡਿੰਗ ਕੰਪਲੀਟ ਉਸ ਬਾਅਦ ਕਰਾਓ ਕਿਰਪਾ ਕਰਕੇ ਨਫਰਤ ਦੀਆਂ ਗੱਲਾਂ ਨਾ ਕਰੋ ਨਫਰਤ ਦੀਆਂ ਗੱਲਾਂ ਨਾ ਕਰੋ ਇਹ ਇਹ ਅਸਲ ਚ ਪੰਗਾ ਪਤਾ ਕੀ ਹੈ ਜੀ ਪਤਾ ਕੀ ਹੈ ਪਤਾ ਕੀ ਪੀਪੀਐਸ ਦਾ ਮੈਨੂੰ ਪਤਾ ਹੈ ਹੈਲੀਕਾਪਟਰ ਸਾਡਾ ਪੀਪੀਐਸ ਹੀ ਉਤਰਦਾ ਹੈ ਗਰਾਊਂਡ ਹੈ ਨਾ ਚ ਗਰਾਊਂਡ ਹੈ ਚ ਉੱਥੇ ਵੀ ਲਾਉਨੇ ਜੀ ਸੰਗਰੂਰ ਵੀ ਉਤਰਦਾ ਹੈ ਸੰਗਰੂਰ ਉਤਰਦਾ ਹੈ ਮਾਨਸਾ ਉਤਰਦਾ ਹੈ ਬਠਿੰਡੇ ਉਤਰਦਾ ਹੈ

ਮਖੋ ਦੇ ਜੱਗ ਬੈਠੋ ਬੈਠੋ ਸ਼ਾਬਾਸ਼ ਬਹੁਤ ਵਧੀਆ ਚੇਰ ਨੂੰ ਚੇਰ ਦੀ ਇਜਾਜ਼ਤ ਤੋਂ ਬਿਨਾ ਜੋ ਵੀ ਕੁਝ ਬੋਲਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਕੁਝ ਨਹੀਂ ਹੋਣਾ ਮਾਨ ਸਾਹਿਬ ਬਾਜਵਾ ਜੀ ਤੁਸੀਂ ਬੈਠੋ ਚਲੋ ਤੁਸੀਂ ਵਧੀਆ ਡਰਾਮੇ ਕਰ ਲੈਂਦੇ ਹੋਗੇ ਫਿਰ ਤੁਹਾਡੇ ਕੋਲ ਮਿਲ ਜੂਗਾ ਜੀ ਸਾਰਾ ਕੁਝ ਤੁਸੀਂ 60 ਸਾਲ ਡਰਾਮਾ ਤੁਸੀਂ ਕੀਤਾ ਪਹਿਲਾਂ ਦੇਸ਼ ਚ ਦੇਸ਼ ਚ ਪਹਿਲਾਂ ਡਰਾਮਾ ਕਿ ਨਹੀਂ ਕੀਤਾ ਚੇਰ ਨੂੰ ਅਡਰੈਸ ਕੀਤਾ ਜਾਵੇ ਬਿਠਾਓ ਜੀ ਬਿਠਾਓ ਅਸਲ ਚ ਅਸਲ ਚ ਆ ਅਸਲ ਚ ਕੀ ਹੈ ਨਾ ਜੀ ਆਓ ਸਾਹਿਬ ਬੈਠੋ ਆਹ ਕੁਰਸੀ ਜਰੀ ਨਹੀਂ ਜਾਂਦੀ ਜੀ ਆਹ ਕੁਰਸੀ ਆਹ ਕੁਰਸੀ ਸਪੀਕਰ ਸਾਹਿਬ ਸਾਹਿਬਾ ਸਾਡੇ ਕੋਲੇ ਆਰਡਰ ਚ ਲੈ ਕੇ ਆਓ ਤਿੰਨ ਦਿਨ ਦੇ ਆਰਡਰ ਚ ਲੈ ਕੇ ਆਓ ਸਾਹਿਬ ਬਾਹਰ ਬਾਹਰ ਸਾਹਿਬ ਪਲੀਜ਼ ਬੈਠੋ ਬੈਠੋ ਬੈਠੋ